ਆਓ ਸਾਰੇ ਬਾਲ ਛੱਤ ਬੀੜ ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਰੱਖਾਂ ਵਿੱਚ ਸ਼ੇਰ ਬਾਂਦਰ ਪਿੰਜਰੇ 'ਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਬਣ ਮਾਨਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਹਿਰਨਾਂ ਦੀ ਡਾਰ ਪਰੇ ਚੁੰਗੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਕੋਈ ਨਹੀਂ। ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਇਹ ਵੀ ਸਾਡੇ ਵੱਲ ਲੁੱਕ ਛੁਪ ਵੇਖਦੇ। ਬਾਗ ਤੇ ਬਗੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ। ਬਾਰਾ ਸਿੰਗੇ ਵੇਖ ਕਥਾ ਯਾਦ ਆਵਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਵਦੀ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਇਹ ਤਾਂ ਬੱਚੇ ਚੱਕਦਾ। ਨਿੱਕੇ ਜਿਹੇ ਛੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਆਵਾਜ਼ ਮਾਰਦੀ। ਅੱਧ ਸੁੱਤਾ ਉੱਲੂ ਸਾਡੇ ਵੱਲ ਝਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਗੁੜਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਪੰਛੀਆਂ ਦਾ ਰਾਜਾ ਮੋਰ ਪੈਲ ਪਾਵਦਾ, ਝੂਠ ਹੈ ਗੁਟਾਰਾਂ ਨਾਲ ਰੁੱਸ ਜਾਵਦਾ। ਨਿੱਕੀ ਜਿਹੀ ਚੀਲ ਵਿੱਚ ਪੱਤੇ ਨੇ ਚੜ੍ਹੇ, ਬਗਲੇ ਭਗਤ ਵਿੱਚ ਕਿਵੇਂ ਨੇ ਖੜ੍ਹੇ। ਇਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣ ਹੀ ਵਾਲੀ ਇਹਦੀ ਦਿੱਖ ਰੰਗਲੀ। ਲੂੰਬੜੀ ਨੂੰ ਵੇਖ ਬਾਤ ਯਾਦ ਆਉਂਦੀ ਏ, ਕਾਵਾਂ ਨੂੰ ਗਵੱਈਆ ਆਖ ਠੱਗ ਜਾਂਦੀ ਏ। ਸਹੇ ਖਰਗੋਸ਼ ਲੰਮੀ ਛਾਲ ਮਾਰਦੇ, ਕਦੇ ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਬੱਚਿਓ, ਇਸ ਕਵਿਤਾ ਨੂੰ ਇਸ ਤਰ੍ਹਾਂ ਗਾਉਣ ਦਾ ਅਭਿਆਸ ਕਰੋ। ਧੰਨਵਾਦ।